ਸਵਿਫਟ ਕਾਰ ਤੇ 15 ਕਿਲੋ ਚਿੱਟਾ ਫੜਿਆ ਫਿਰੋਜ਼ਪੁਰ ਦਾ ਮਸ਼ਹੂਰ ਪਿੰਡ ਆ ਸੋਢੀ ਨਗਰ ਜਿੱਥੇ ਚਿੱਟਾ ਬਹੁਤ ਜ਼ਿਆਦਾ ਸੀ ਹਾਲਾਂਕਿ ਕਾਫੀ ਹੱਦ ਤੱਕ ਘਟ ਚੁੱਕਿਆ ਪਰ ਅੱਜ 15 ਕਿਲੋ ਉਸੇ ਪਿੰਡ ਦੇ ਵਿੱਚੋਂ ਰਿਕਵਰੀ ਕੀਤੀ ਪੂਰੀ ਜਾਣਕਾਰੀ ਲੈ ਲੈਣਾ ਡੀਆਈਜੀ ਫਿਰੋਜ਼ਪੁਰ ਹਰਮਨ ਮੀਰ ਸਿੰਘ ਗਿੱਲ ਔਰ ਐਸਐਸਪੀ ਭਵਿੰਦਰ ਸਿੰਘ ਸਿੱਧੂ ਪੂਰੀ ਟੀਮ ਬੈਠੀ ਹੋਈ ਆ ਸਰ ਕਿਹੜੀ ਜਗ੍ਹਾ ਤੋਂ ਫੜਿਆ ਜੀ ਇਹ 15 ਕਿਲੋ ਔਰ ਸਵਿਫਟ ਕਾਰ ਸਮੇਤ ਜੀ ਇਹ ਸੋਢੀ ਨਗਰ ਦੇ ਲਾਗੋਂ ਫੜਿਆ ਜੀ 15 ਕਿਲੋ 7 ਗ੍ਰਾਮ ਇਹ ਹੀਰੋਇਨ ਰਿਕਵਰ ਕੀਤੀ ਗਈ ਆ ਔਰ ਜਿਹੜਾ ਮੇਨ ਰਮੇਸ਼ ਉਹ ਵੀ ਜਿਹੜਾ ਫੜਿਆ ਫਰਦਰ ਇਨਵੈਸਟੀਗੇਸ਼ਨ ਜਿਹੜੀ ਚੱਲ ਰਹੀ ਹੈ ਸਰ ਪਰਚੇ ਇਹਦੇ ਤੇ ਪੰਜ ਛੇ ਪਰਚੇ ਪਹਿਲਾਂ ਜੂਏ ਦੇ ਆ ਕਹਿੰਦੇ ਦੱਸਦੇ ਆ ਜੀ ਇਹ ਪਹਿਲਾਂ ਤੋਂ ਹੀ ਇਸ ਤਰ੍ਹਾਂ ਦਾ ਸੀ ਮਤਲਬ ਮਾੜੇ ਕਰਦਾਰ ਦਾ ਹੀ ਜੂਏ ਦੇ ਵੀ ਹੈਗੇ ਆ ਸਮਾਲ ਕੁਆਂਟੀਟੀ ਚਿੱਟੇ ਦੇ ਵੀ ਹੈਗੇ ਆ 420 ਦੇ ਵੀ ਹੈਗੇ ਆ ਜੀ ਸੋ ਮਤਲਬ ਕ੍ਰਿਮੀਨਲ ਜਿਹੜਾ ਹੈਗੀ ਇਹਦੀ ਬੈਕਗ੍ਰਾਉਂਡ ਆ ਉਹ ਦੱਸਦੀ ਆ ਵੀ ਇਹ ਹਰ ਤਰ੍ਹਾਂ ਦੇ ਕ੍ਰਾਈਮ ਚ ਇਨਡਲਜਰ ਆ ਸਰ 15 ਕਿਲੋ ਬਹੁਤ ਵੱਡਾ ਵੀਟ ਆਪਾਂ ਕਹਿ ਸਕਦੇ ਤੇ ਕਿੰਨੇ ਲੋਕਾਂ ਦੀਆਂ ਜ਼ਿੰਦਗੀਆਂ ਬਰਬਾਦ ਹੋਣੀਆਂ ਸੀ ਜਿਹੜਾ ਇਹਨੂੰ ਫੜ ਕੇ ਪੁਲਿਸ ਨੇ ਹੁਣ ਜੇਲ੍ਹ ਦੇ ਵਿੱਚ ਦੇ ਦੇਣਾ ਹੈਗਾ ਜੀ ਦੇਖੋ ਜੀ ਇਹ ਤੇ 5 ਗ੍ਰਾਮ ਦਾ ਵੀ ਬਰਬਾਦ ਹੋ ਜਾਂਦਾ ਬੰਦਾ ਬਟ ਇਹ ਬੜਾ ਵਧੀਆ ਕੈਚ ਆ ਔਰ ਬੜਾ ਸੋਹਣਾ ਜੋ ਹੈ ਇਹ ਜਿਹੜੀ ਕੋਸ਼ਿਸ਼ ਆ ਔਰ ਜਿਹੜੀ ਡਿਟੈਕਸ਼ਨ ਵਰਕ ਹੈ ਬਹੁਤ ਜ਼ਬਰਦਸਤ ਡਿਟੈਕਸ਼ਨ ਵਰਕ ਆ ਇਹਦਾ ਜਿਹੜਾ ਸਾਰਾ ਸਿਹਰਾ ਜਿਹੜੇ ਇਸ ਜ਼ਿਲ੍ਹੇ ਦੇ ਐਸਐਸਪੀ ਆ ਭੁਪਿੰਦਰ ਸਿੰਘ ਔਰ ਉਹਨਾਂ ਦੀ ਐਨਟਾਇਰ ਟੀਮ ਡੀਐਸਪੀ ਕਰਨ ਹੈ ਐਸਐਚਓ ਪਰਮਪੁਰ ਗੁਰਪ੍ਰੀਤ ਇਹਨਾਂ ਸਾਰਿਆਂ ਨੇ ਬੜੀ ਤਕੜੀ ਹੋ ਕੇ ਥੱਲੇ ਜਿਹੜੇ ਮੁੰਡੇ ਸਾਡੇ ਪਹਿਲਾਂ ਵੀ ਸੀਗੇ ਕਾਂਸਟੇਬਲ ਇੱਕ ਹੋਂਮ ਗੜ ਦਾ ਜਵਾਨ ਵੀ ਹੈਗਾ ਔਰ ਉਹਨਾਂ ਨੂੰ ਅਸੀਂ ਡੀਜੀਪੀ ਸਾਹਿਬ ਤੋਂ ਪਿਛਲੀ ਵੀ ਬੜੀ ਵੱਡੀ ਰਿਕਵਰੀ ਸੀ ਉਹਨਾਂ ਦੀ ਕੋਸ਼ਿਸ਼ ਤੇ ਮਿਹਨਤ ਸਦਕਾ ਉਹਨਾਂ ਨੂੰ ਅਸੀਂ ਪਹਿਲਾਂ ਵੀ ਰਿਵਾਰਡਸ ਦਵਾਏ ਆ ਔਰ ਉਹ ਆਪਣੇ ਰਿਵਾਰਡਸ ਦਾ ਜਿਹੜਾ ਹੈਗਾ ਵਾ ਉਹ ਪੂਰਾ ਜਿੰਨੂੰ ਆਪਾਂ ਕਹਿੰਦੇ ਆ ਉਹਦੀ ਵਾਪਸੀ ਕਰ ਰਹੇ ਆ ਜੀ ਔਰ ਸਰ ਕਿੰਨੀ ਕੋ ਹੁਣ ਤੱਕ ਪਿਛਲੇ 3-4 ਮਹੀਨੇ ਚ ਟੋਟਲ ਰਿਕਵਰੀ ਹੋ ਚੁੱਕੀ ਆ ਕੁਆਂਟਲ ਤੋਂ ਟੱਪ ਗਈ ਕਹਿੰਦੇ ਆ ਜਿਹੜੀ ਹੁਣ ਤੱਕ ਆ ਜੀ ਇਹ ਮਤਲਬ ਕਾਫੀ ਰਿਕਵਰੀ 141 ਕਿਲੋ ਸਰ ਇਹ ਪਹਿਲੀ 141 ਕਿਲੋ ਦੇ ਕਰੀਬ ਜਿਹੜੀ ਆ ਐਸ 225 ਦੇ ਜਿਹੜੇ 6 ਕਿ ਮਹੀਨੇ ਇਹਦੇ ਵਿੱਚ ਜਿਹੜੀ ਕਿ ਬੜੀ ਸ਼ਲਾਘਾ ਜੋਗ ਜਿਹੜਾ ਹੈਗਾ ਫਰੋਜਪੁਰ ਜ਼ਿਲ੍ਹੇ ਦਾ ਜਿਹੜਾ ਡਰੱਗਸ ਦੇ ਐਂਟੀ ਡਰੱਗਸ ਫਰੰਟ ਤੇ ਜਿਹੜਾ ਕੰਮ ਆ ਡੈਟ ਇਜ਼ ਆਊਟਸਟੈਂਡਿੰਗ ਚੇਤਾਵਨੀ ਸਰ ਉਹਨਾਂ ਸਮਗਲਰਾਂ ਨੂੰ ਉਹਨਾਂ ਵੱਡੀਆਂ ਮੱਛੀਆਂ ਨੂੰ ਜਾਂ ਛੋਟੀਆਂ ਮੱਛੀਆਂ ਨੂੰ ਜਿਹੜੀਆਂ ਅੱਜ ਵੀ ਫਰੋਸਪਰ ਨੂੰ ਜਾਂ ਪੰਜਾਬ ਨੂੰ ਗੰਦਾ ਕਰ ਰਹੀਆਂ ਨੇ ਦੇਖੋ ਜਿਹੜੀਆਂ ਵੀ ਵੱਡੀਆਂ ਮੱਛੀਆਂ ਛੋਟੀਆਂ ਮੱਛੀਆਂ ਸਾਡੇ ਲਈ ਦੇ ਸਾਰੇ ਬਰਾਬਰ ਹੀ ਨੇ ਪਰ ਜਿਹੜਾ ਸਾਡੇ ਹੱਥ ਲੱਗਾ ਅਸੀਂ ਉਹਦੇ ਲਈ ਬਹੁਤ ਸਖਤ ਐਕਸ਼ਨ ਲਵਾਂਗੇ ਜੀ ਔਰ ਉਹਨਾਂ ਮਕਦਮਿਆਂ ਦੀ ਬਹੁਤ ਚੰਗੇ ਤਰੀਕੇ ਨਾਲ ਪੈਰਵਾਈ ਕਰਕੇ ਚੰਗੇ ਤਰੀਕੇ ਨਾਲ ਉਹਨਾਂ ਦੀਆਂ ਗਵਾਹੀਆਂ ਕਰਵਾ ਕੇ ਜੀ ਟਾਈਮ ਬੌਂਡ ਤਰੀਕੇ ਦੇ ਨਾਲ ਉਹਨਾਂ ਨੂੰ ਪੂਰੀਆਂ ਸਖਤ ਸਜ਼ਾਵਾਂ ਦਿਵਾਵਾਂ ਜੀ ਬਿਲਕੁਲ ਤਾਂ ਥਾਣਾ ਕਲਖੁਰਦੀ ਪੁਲਿਸ ਦੇ ਵੱਲੋਂ ਰਿਕਵਰੀ ਕੀਤੀ ਗਈ ਹੈ ਗੁਰਪ੍ਰੀਤ ਸਿੰਘ ਐਸ ਐਚ ਓ ਇੱਧਰ ਤੁਹਾਨੂੰ ਦਿਖਾ ਦਿੰਦੇ ਨਾਲ ਡੀ ਐਸ ਪੀ ਕਰਨ ਸ਼ਰਮਾ ਬੈਠੇ ਨੇ ਪੂਰੀ ਟੀਮ ਨੇ ਜਿਹੜਾ ਇਸ ਵਿਅਕਤੀ ਨੂੰ ਫੜਿਆ 15 ਕਿਲੋ ਚਿੱਟਾ ਫੜਿਆ ਪੰਜ ਪਰਚੇ ਪਹਿਲਾਂ ਇਸ ਦੇ ਉੱਪਰ ਦਰਜ ਸੀਗੇ ਯੂਏ ਦੇ 420 ਦੇ ਨਸ਼ੇ ਦੇ ਔਰ ਹੁਣ 15 ਕਿਲੋ ਚਿੱਟਾ ਬਹੁਤ ਵੱਡਾ ਕਹਿ ਸਕਦੇ ਹਾਂ ਰਿਕਵਰੀ ਇਹ ਵੱਡੀ ਔਰ ਸਵਿਫਟ ਕਾਰ ਦੇ ਵਿੱਚ ਲੈ ਕੇ ਨੰਗ ਰਿਆ ਸੀ ਔਰ ਪੁਲਿਸ ਨੇ ਦਬੋਚ ਲਿਆ ਫਿਲਹਾਲ ਮਾਮਲਾ ਦਰਜ ਕਰਕੇ ਇਸ ਨੂੰ ਜੇਲ੍ਹ ਭਿੱਜਿਆ ਜਾਏ ਤੁਹਾਡੀ ਇਸ ਬਾਰੇ ਕੀ ਰਾਏ ਹੈ ਕਮੈਂਟ ਦੇ ਵਿੱਚ ਜਰੂਰ ਲਿਖਣਾ ਫਰੋਸਪਰ ਤੋਂ ਕੈਮਰਾ ਪਰਸਨ ਦੇ ਨਾਲ ਸਖਵਿੰਦਰ ਸਿੰਘ ਪਹਿਲਾਂ ਦੀਆਂ ਜਿਹੜੀਆਂ ਕੋਈ ਰਿਕਵਰੀਆਂ ਪੰਜਾਬ ਦੇ ਵਿੱਚ ਹੋਈਆਂ ਉਹਨਾਂ ਚ ਵੀ ਮੋਹਰ ਲੀਆਂ ਰਿਕਵਰੀ ਇਸ ਦੇ ਵਿੱਚੋਂ ਰਿਕਵਰੀ ਕੀਤੀ ਗਈ ਸੋ ਇਹ ਜਿਹੜੀ ਰਿਕਵਰੀ ਆ ਇਹ ਅਕਾਲ ਸਹਾਇ ਫਾਰਮ ਨੇੜੇ ਸੋਡੀ ਨਗਰ ਤੋਂ ਕੀਤੀ ਗਈ ਜਿੱਥੇ ਕਿ ਇੱਕ ਟਿਪ ਆਫ ਇਨਫੋਰਮੇਸ਼ਨ ਤੇ ਪੁਲਿਸ ਪਾਰਟੀ ਨੂੰ ਪਤਾ ਸੀਗਾ ਕਿ ਜਿੱਥੇ ਇਹਨਾਂ ਨੇ ਕਿਤੇ ਐਕਸਚੇਂਜ ਕਰਨੀ ਸੀ ਔਰ ਜਿੱਥੇ ਕੋ ਅੱਗੇ ਜਿਹੜੇ ਦੇ ਕੋਈ ਖਰੀਦਦਾਰ ਸੀਗੇ ਉਹਨਾਂ ਨੇ ਇਹਨੂੰ ਅਪਰੋਚ ਕਰਨਾ ਸੀ ਤੇ ਇਹਨੇ ਅੱਗੇ ਉਹਨਾਂ ਨੂੰ ਇਹ ਸੇਲ ਆਫ ਕਰਨੀ ਔਰ ਉੱਥੇ ਪੁਲਿਸ ਨੇ ਬੜੇ ਟਾਈਮਲੀ ਸਾਰੀ ਜੋ ਇਹਨਾਂ ਦੀ ਇਨਫੋਰਮੇਸ਼ਨ ਆਈਟੀ ਔਰ ਹਿਮਨ ਇੰਟੈਲੀਜੈਂਸ ਦੇ ਹਿਸਾਬ ਦੇ ਨਾਲ ਚੱਲ ਰਹੇ ਸੀ ਔਰ ਉੱਥੇ ਜਾ ਕੇ ਇਹਨੂੰ ਦਬੋਚਣ ਚ ਤੇ ਪੂਰੀ ਰਿਕਵਰੀ ਕਰਨ ਦੇ ਵਿੱਚ ਕਾਮਯਾਬ ਹੋਏ ਫਰਦਰ ਜਿਹੜੀ ਕੋਈ ਹੋਰ ਰਿਕਵਰੀਸ ਔਰ ਹੋਰ ਅਰੈਸਟ ਇਸ ਮੁਕਦਮੇ ਦੇ ਵਿੱਚ ਉਹ ਜਿਹੜੀਆਂ ਆਉਣ ਵਾਲੇ ਦਿਨਾਂ ਚ ਹੋ ਸਕਦੇ ਇੱਕ ਸਰ ਲਿਖਿਆ ਜੀ ਬਾਹਰਲੇ ਜ਼ਿਲ੍ਹਿਆਂ ਤੋਂ ਲੈ ਕੇ ਆਉਂਦਾ ਸੀ ਕੋਈ ਜ਼ਿਲ੍ਹਾ ਕਨਫਰਮਾਈਡ ਹੋਇਆ ਸਰ ਕਿਹੜੇ ਜ਼ਿਲ੍ਹੇ ਤੋਂ ਬਸਟ ਸਾਡੇ ਜੁਆਇਨਿੰਗ ਡਿਸਟ੍ਰਿਕਟਸ ਨੇ ਜੀ ਸੋ ਇਟਸ ਅ ਪਾਰਟ ਆਫ ਇਨਵੈਸਟੀਗੇਸ਼ਨ ਆਲਸੋ ਸੋ ਅਡਜੋਇਨਿੰਗ ਡਿਸਟ੍ਰਿਕਟਸ ਨੇ ਜਿਹੜੇ ਸਰ ਮਾਮਲੇ ਆਂ ਜੀ ਪਿਛਲੇ ਪੁਰਾਣੇ ਉਹਨਾਂ ਦੀ ਕੀ ਸਥਿਤੀ ਐ ਸਰ ਇਹਨਾਂ ਚ ਕੋਰਟ ਚ ਨੇ ਮਾਮਲੇ ਕੁਮਕਦਮੇ ਕੋਸ਼ਿਕ ਦੇ ਜਿਹੜੇ ਅੰਡਰ ਟ੍ਰਾਇਲ ਨੇ ਕੁਝ ਗਵਾਹੀਆਂ ਤੇ ਨੇ ਸੋ ਵਕ ਵਕ ਸਟੇਟਸ ਹੈਗਾ ਇਹਨਾਂ ਦਾ ਵਕ ਵਕ ਕੋਰਟਸ ਦੇ ਵਿੱਚ ਜਮਾਨਤਾਂ ਦੇ ਕਰਨੇ ਜੀ ਜਮਾਨਤਾਂ ਦੇ ਸੀ ਸਰ ਇਹਨਾਂ ਮੰਗਵਾਈ ਕਿੱਥੋਂ ਦੱਸਿਆ ਕੁਝ ਦੇ ਬਾਰੇ ਕੁਝ ਨਹੀਂ ਫਿਲਹਾਲ ਜੀ ਉਹ ਜਿੱਥੇ ਵੀ ਇਹਨੇ ਮੰਗਵਾਈ ਆ ਉਹ ਬੈਕਵਰਡ ਲਿੰਕੇਜ ਜਿਹੜੀ ਉਹਨੂੰ ਅਸੀਂ ਜੋੜ ਰਹੇ ਆਂ ਔਰ ਇੰਟੀਗ੍ਰੇਸ਼ਨ ਐ ਐਸ ਲੈਵਲ ਉਹਦੇ ਚ ਇਹਨੇ ਮੰਨਿਆ ਵੀ ਇਹਨੇ ਕਈ ਜਗ੍ਹਾ ਤੇ ਸਪਲਾਈ ਕਰਨੀ ਸੀ। ਨਾਸ ਜਿੱਕੇ ਕੁਪਰ ਕਰਪ ਜਿੱਕੇ 25 ਤੋਂ ਉੱਪਰ। ਸੋ ਇਹਦੇ ਵਿੱਚ ਜਿਹੜਾ ਹੈਗਾ ਤੁਸੀਂ ਆਪ ਵੀ ਮੇਰੇ ਖਿਆਲ ਅੱਜ ਦੂਸਰੀ ਤੀਸਰੀ ਮਰੀ ਪਸ ਹੈਗੀਆਂ ਵਾ ਪੈਡਲਰਸ ਆ ਸਪਲਾਈਅਰਸ ਤੇ ਸਮਗਲਰਸ ਦੀਆਂ ਉਹਦੇ ਵਿੱਚ ਹੈਗੀਆਂ। ਤੇ ਇਹਦਾ ਸੱਦਾ ਕਨੈਕਟ ਉੱਥੇ ਹੈਗਾ ਜਾਂ ਇਹਦਾ ਕੋਈ ਹੋਰ ਵਿੱਚ ਰਾਹ ਦੇ ਵਿੱਚ ਕੋਈ ਹੋਰ ਸਮਗਲਰ ਨਾਲ ਰਾਫਤਾ ਸੀਗਾ ਤੇ ਉਹਦਾ ਅੱਗੇ ਰਾਫਤਾ ਸੀਗਾ। ਇਹ ਸਾਰੀ ਚੀਜ਼ ਤੇ ਅਸੀਂ ਵਰਕਆਊਟ ਕਰ ਰਹੇ ਹਾਂ ਔਰ ਜਿਹੜੇ ਜਿਹੜੇ ਵੀ ਇਹਦੇ ਚ ਹੋਰ ਬਿੱਗ ਫਿਸ਼ ਇਨਵੋਲਵ ਹੋਣਗੀਆਂ ਵੀ ਵਿਲ ਰੈਸਟ ਉਹਨਾਂ ਸਾਰਿਆਂ ਨੂੰ ਵੀ ਅਸੀਂ ਸਲਾਖਾਂ ਪਿੱਛੇ ਟਕਾਂਗੇ ਕਿਤਨਾ ਕਿਤੇ ਮੰਨਿਆ ਜਾ ਸਕਦਾ ਹੈ ਕਿ ਜਿਹੜੀ ਯੁੱਧ ਨਸ਼ਾ ਵਿਰੁੱਧ ਜਿਹੜੀ ਮਹਮਾ ਉਹ ਰੰਗ ਲਿਆ ਰਹੀ ਹੈ ਕਿਉਂਕਿ ਪਹਿਲੀ ਵਾਰ ਹੋਇਆ ਫਿਰੋਜ਼ਪੁਰ ਦੇ ਵਿੱਚ ਕਿ 4-5 ਮਹੀਨਿਆਂ ਦੇ ਵਿੱਚ 140 ਕਿਲੋਗ੍ਰam ਦੇ ਕਰੀਬ ਜਿਹੜੀ ਹੈ ਹੋਰ ਹੋਂਦ ਤੱਕ ਫੜੀ ਗਈ ਹੈ ਜੀ ਤੁਸੀਂ ਮੰਨਦੇ ਹੋ ਕਿ ਹੋਰ ਵੀ ਇਸ ਤੋਂ ਵੱਡੀ ਪ੍ਰਾਪਤੀ ਹੋ ਸਕਦੀ ਹੈ ਬਿਲਕੁਲ ਜੀ ਬਹੁਤ ਬڑے ਢੰਗ ਦੇ ਨਾਲ ਔਰ ਬੜੀਆਂ ਏਜੰਸੀਸ ਜਿਹੜੀਆਂ ਲੋਕਲ ਸਾਡੇ ਡਿਸਟ੍ਰਿਕਟ ਪੁਲਿਸ ਹੈਗੀਆਂ ਉਹ ਤਾਂ ਕੰਮ ਕਰ ਹੀ ਰਹੇ ਨੇ ਉਹਦੇ ਨਾਲ ਨਾਲ ਸਾਡਾ ਗੈਂਗਸਟਰ ਫਰੰਟ ਤੇ ਵੀ ਏਜੀਟੀਐਫ ਕਾਊਂਟਰ ਇੰਟੈਲੀਜੈਂਸ ਇਹ ਸਾਰੀਆਂ ਏਜੰਸੀਸ ਜਿਹੜੀਆਂ ਗੈਂਗਸਟਰ ਫਰੰਟ ਤੇ ਵੀ ਕੰਮ ਕਰ ਰਹੀਆਂ ਏਐਨਟੀਐਫ ਜਿਹੜੀ ਆ ਸਾਡੀ ਯੂਨਿਟ ਹੈਗਾ ਪੰਜਾਬ ਪੁਲਿਸ ਦਾ ਉਹ ਜਿਹੜਾ ਹੈਗਾ ਐਂਟੀ ਨਾਰਕੋਟਿਕਸ ਤੇ ਕੰਮ ਕਰ ਰਿਹਾ ਔਰ ਬਹੁਤ ਵੱਡੀਆਂ ਰਿਕਵਰੀਜ਼ ਤੇ ਔਰ ਬਹੁਤ ਵੱਡੇ ਹੋਰ ਵੀ ਜਿਹੜੇ ਵੱਡੇ ਮਗਰਮਸ਼ ਆਪਾਂ ਕਹਿੰਦੇ ਆ ਉਹ ਸਾਡੇ ਜਿਹੜੇ ਆ ਉਹ ਜਾਲ 'ਚ ਆ ਰਹੇ ਆ ਔਰ ਉਹਨਾਂ ਸਾਰਿਆਂ ਨੂੰ ਫੜ ਕੇ ਇਸ ਇਲਾਕਾ ਪਿੱਛੇ ਛੁੱਟਿਆ ਜਾਊਗਾ ਮਤਲਬ ਇਹ ਨਹੀਂ ਹੈਗਾ ਵੀ ਜਿਹੜੇ ਛੁੱਟ ਪੁੱਟ ਜਾਂ 2 ਗ੍ਰਾਮ 5 ਗ੍ਰਾਮ 10 ਗ੍ਰਾਮ ਵਾਲੇ ਠੀਕ ਆ ਉਹਨਾਂ ਤੇ ਤੇ ਕਾਰਵਾਈ ਬਣਦੀ ਬਣਦੀ ਹੈ ਪਰ ਅਸੀਂ ਪੂਰੇ ਯੋਰ ਦੇ ਨਾਲ ਜਿਹੜੀਆਂ ਬਿਗ ਫਿਸ਼ ਜਿੰਨੂੰ ਕਹਿੰਦੇ ਵੱਡੇ ਸਮਗਲਰ ਉਹਨਾਂ ਦੇ ਮਗਰ ਪਏ ਹੋਏ ਆ ਔਰ ਜਿੱਦਾਂ ਜਿੱਦਾਂ ਸਾਡੇ ਹੱਥ ਆ ਗਏ ਉਹਨਾਂ ਨੂੰ ਮਿਸਾਲੀ ਸਜ਼ਾ ਵੀ ਦਵਾਈ ਜਾਊਗੀ ਕੇਸਾਂ ਦੀ ਪੈਰਵਾਹੀ ਪ੍ਰੋਪਰ ਕਰਕੇ ਔਰ ਜਿਹੜੀਆਂ ਜਿਹੜੀਆਂ ਉਹਨਾਂ ਨੇ ਪ੍ਰਾਪਰਟੀਆਂ ਬਣਾਈਆਂ ਪਿੱਛੇ ਦੇ ਤੁਸੀਂ ਵੇਖਿਆ ਵੀ ਕਾਫੀ ਪ੍ਰਾਪਰਟੀਆਂ ਇਹਨਾਂ ਦੀਆਂ ਡੈਮੋਲਿਸ਼ ਕੀਤੀਆਂ ਗਈਆਂ ਔਰ ਜਿਹੜੀਆਂ ਵੱਡੀਆਂ ਮੱਛੀਆਂ ਇਹਨਾਂ ਦੀਆਂ ਪ੍ਰਾਪਰਟੀਆਂ ਵੀ ਜਿਹੜੀਆਂ ਜਬਤ ਵੀ ਕੀਤੀਆਂ ਜਾਣਗੀਆਂ ਫੋਰਫੀਚਰ ਵੀ ਉਹਨਾਂ ਪ੍ਰਾਪਰਟੀਆਂ ਦਾ 68 ਸਾਡੇ ਇੱਕ ਧਾਰਾ ਹੈਗੀ ਕੰਪੀਟੈਂਟ ਅਥਾਰਟिटीज ਤੋਂ ਇਹਨਾਂ ਦੇ ਕੇਸ ਬਣਾ ਕੇ ਉਹਨਾਂ ਦੀਆਂ ਫੋਰਫੀਚਰ ਆਫ ਪ੍ਰਾਪਰਟੀਆਂ ਵੀ ਕਰਾਈਆਂ ਜਾਣਗੀਆਂ ਔਰ ਜਿਹੜੇ ਜਿਹੜੇ ਇਹਨਾਂ ਨੇ ਇਸ ਮਾੜੇ ਧੰਦੇ ਤੋਂ ਇਹਨਾਂ ਨੇ ਜਿਹੜੀਆਂ ਪ੍ਰਾਪਰਟੀਆਂ ਤੇ ਹੋਰ ਜਾਇਦਾਦਾਂ ਬਣਾਈਆਂ ਨੇ ਉਹ ਸਾਰੀਆਂ ਜਾਇਦਾਦਾਂ ਨੂੰ ਜਿਹੜਾ ਜ਼ਬਤ ਵੀ ਕਰਾਇਆ ਜਾਊਗਾ ਕੁਰਕ ਵੀ ਕਰਾਇਆ ਜਾ ਰਿਹਾ ਹੈ ਇਸ ਤੋਂ ਪਹਿਲਾਂ ਵੀ ਕਦਮੇ ਦਰਜ ਕੀਤੇ ਔਰ ਕਿੰਨੇ ਨਸ਼ਾ ਤਸਕਰ ਜਿਹੜੇ ਹੁੰਦੇ ਕਰਪਾਣ ਦਿੱਤੇ ਗਏ ਫਰੋਜਪੁਰ ਡਿਸਟ੍ਰਿਕਟ ਦੇ ਵਿੱਚ ਜੀ 800 ਕੇਸਾਂ ਦੇ ਵਿੱਚ 132 ਅਕਿਊਜ਼ਡ ਸਿਰਫ ਐਨਡੀ ਦੇ ਜਿਹੜੇ ਕਿ ਨਸ਼ੇ ਵਾਲੇ ਐਨਡੀਪੀਐਸ ਐਕਟ ਦੇ ਵਿੱਚ ਜਿਹੜੇ ਮੁਕਦਮੇ ਦਰਜ ਹੋਏ ਉਹਦੇ ਚ ਇੰਨੀਆਂ ਗ੍ਰਿਫਤਾਰੀਆਂ ਹੋਈਆਂ ਵਿੱਚ ਆਈ ਫੀਲ ਕਿ ਜਿਹੜੇ ਇਹ ਜਿਹੜੀਆਂ ਇਹ ਫਿਗਰਸ ਨੇ ਇਸ ਸਟੇਟ ਦੀਆਂ ਵਨ ਆਫ ਦੀ ਬੈਸਟ ਫਿਗਰਸ ਹੈਗੇ ਸਰ ਜੀ ਇਹਨਾਂ ਦਾ ਪੜਾਏਂਦੇ ਤੇ ਪਹਿਲਾਂ ਵੀ ਕੋਈ ਮੁਕਦਮੇ ਦਰਜ ਹੈਗੇ ਆ ਜਿਹੜੇ ਸਾਡੇ ਕੋਲ ਇਸ ਵੇਲੇ ਰਿਕਾਰਡ ਦੇ ਵਿੱਚ ਆਏ ਇਹਦੇ ਤੇ ਪੰਜ ਮੁਕਦਮੇ ਦਰਜ ਨੇ ਫਿਰੋਜ਼ਪੁਰ ਜ਼ਿਲ੍ਹੇ 'ਚ ਹੀ ਇਹਦੇ ਚਾਰ ਇੱਕ ਇਹਦਾ ਕਰਾਈਮ ਬ੍ਰਾਂਚ ਦਿੱਲੀ 'ਚ ਵੀ ਦਰਜ ਆ। ਸੋ ਇਹ ਸਾਰੇ ਜਿਹੜੇ ਡਰੱਗ ਪੈਡਲਰ ਹੁਣ ਤੱਕ ਫੜੇ ਜਾ ਚੁੱਕੇ ਨੇ ਜਾਂ ਇਸ ਦੇ ਨਾਲ ਤੁਸੀਂ ਮਾਸਟਰਮਾਈਂਡ ਵੀ ਫੜੇ ਆ। ਮਾਸਟਰਮਾਈਂਡ ਕਿਥੋਂ ਕੀ ਡਰੱਗ ਸਾਰਾ ਪੰਜਾਬ 'ਚ ਕਿਤੇ ਸਰਕਲ ਹੁੰਦਾ। ਇਹ ਤਾਂ ਤੁਸੀਂ ਡਰੱਗ ਪੈਡਲਰ ਫੜੇ ਆ ਨਾਲ ਦੀ ਨਾਲ ਮਾਸਟਰਮਾਈਂਡ ਵੀ ਕੋਈ ਤੁਹਾਡੇ ਕਾਬੂ ਆਇਆ ਹੁਣ ਤੱਕ। ਬਿਲਕੁਲ ਜੀ ਬਿਗ ਫਿਸ਼ ਉਹੀ ਹੁੰਦੀ ਆ ਜਿਹੜੇ ਵੱਡੇ ਸਮਾਜ ਦੇ ਉਹਨਾਂ ਦੀ ਗਿਣਤੀ ਤੇ ਮਤਲਬ ਜੇ ਤੁਸੀਂ ਡਿਸਟ੍ਰਿਕਟ ਵਾਈਜ਼ ਵੇਖੋ ਤੇ ਜਿਹੜੀ ਗਿਣਤੀ ਹੈ ਉਹ ਫਿਗਰ ਅੱਡ ਹੋਊਗੀ ਰੇਂਜ ਦੀ ਫਿਗਰ ਅੱਡ ਮਤਲਬ ਜਿਹੜੀ ਫਿਗਰ ਹੈ दैट इज ਵੈਰੀ ਡੀਸੈਂਟ ਹੋਰ ਕਿਸੇ ਦਾ ਕੋਈ ਸਵਾਲ ਤੁਹਾਡੀ ਫੋਟੋ ਕਰ ਗਿਆ ਪਿੱਛੇ ਹੈ ਫੋਟੋ ਕਰ